ਸਾਧ ਸੰਗਤ ਜੀਓ, Fatehgarh Sahib ਪੈਸਿਆਂ ਦਾ ਭਰਿਆ ਟਰੱਕ ਲੈ ਕੇ ਪਹੁੰਚਿਆ Todar Mal ਦਾ ਪੋਤਾ, ਲੇਕਿਨ ਜਦ ਕਰਵਾਉਣ ਲੱਗਿਆ ਅਰਦਾਸ ਤਾਂ ਸੰਗਤ ਨੇ ਕਹੀਆਂ ਐਸੀਆਂ ਗੱਲਾਂ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਤੋ ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, Todar Mal ਦਾ ਪੋਤਾ, ਕਿਉਂਕਿ ਅੰਸ਼ ਵੰਸ਼ ਦੇ ਵਿੱਚੋਂ ਅੱਗੇ ਦੀ ਅੱਗੇ ਜਦੋਂ ਪੀੜ੍ਹੀ ਤੁਰਦੀ ਹੈ ਤਾਂ ਉਹ ਇਸੇ ਤਰ੍ਹਾਂ ਦੇ ਨਾਵਾਂ ਦੇ ਨਾਲ ਜਾਣੇ ਜਾਂਦੇ। ਇੱਕ ਵਾਰ ਅਜਿਹਾ ਸਮਾਂ ਹੋਇਆ ਕਿ ਜਦੋਂ Todar Mal ਦਾ ਪੋਤਾ ਅਗਾਂਹ ਪੀੜ੍ਹੀਆਂ ਦੇ ਵਿੱਚੋਂ ਕੁਝ ਪੈਸੇ ਲੈ ਕਰਕੇ ਅਰਦਾਸ ਕਰਾਉਣ ਲਈ ਪਹੁੰਚਿਆ, ਉਹ ਸਾਰਾ ਪੈਸਾ Fatehgarh Sahib ਪਹੁੰਚੀ ਹੋਈ ਸੰਗਤ, ਜਿਹੜੇ ਕਿ ਲੋੜਵੰਦ ਜਾਂ ਫਿਰ ਐਸੇ ਪਰਿਵਾਰ ਸਨ ਜਿਹੜੇ ਕਿ ਆਰਥਿਕ ਪੱਖੋਂ ਕਮਜ਼ੋਰ ਸੀ, ਉਹਨਾਂ ਦੇ ਵਿੱਚੋਂ ਪੈਸਾ ਵੰਡਿਆ ਜਾਣਾ ਸੀ। ਤੇ ਜਦੋਂ ਉਹ ਸਾਰਾ ਪੈਸਾ ਲੈ ਕੇ ਅੰਦਰ ਪਹੁੰਚਿਆ ਤੇ ਬਿਲਕੁਲ ਆਰਾਮ ਦੇ ਨਾਲ ਮੱਥਾ ਟੇਕ ਕੇ ਦਰਬਾਰ ਸਾਹਿਬ ਦੇ ਵਿੱਚ ਐਂਟਰ ਹੋਇਆ ਤੇ ਜਾ ਕਰਕੇ ਅਰਦਾਸ ਕਰਾਉਣ ਲੱਗਿਆ। ਭਾਈ ਸਾਹਿਬ ਨੂੰ ਕਹਿੰਦਾ, ਭਾਈ ਸਾਹਿਬ ਜੀ ਅਰਦਾਸ ਕਰਵਾਉਣੀ ਹੈ। ਹੁਣ ਭਾਈ ਸਾਹਿਬ ਪੁੱਛਦੇ ਆ ਜੀ ਕਾਹਦੀ ਅਰਦਾਸ ਕਰਾਉਣੀ ਹੈ? ਤੇ ਭਾਈ ਸਾਹਿਬ ਪੁੱਛਦੇ ਆ ਵੀ ਕਿਵੇਂ ਅਰਦਾਸ ਕਰਾਉਣੀ ਹੈ? ਤੇ ਉਹ ਕਹਿੰਦੇ ਆ ਜੀ ਏਦਾਂ ਕਰਕੇ ਅਰਦਾਸ ਕਰਾਉਣੀ ਹੈ ਤੇ ਮੈਂ ਦੀਵਾਨ Todar Mal ਦੀ ਅੰਸ਼ ਬੰਸ ਦੇ ਵਿੱਚੋਂ ਆ, ਸਾਡੀ ਪੀੜ੍ਹੀ ਤੁਰੀ ਆ ਰਹੀ ਹੈ ਤੇ ਸਾਡੀ ਜਿਹੜੀ ਪੀੜ੍ਹੀ ਹੈ ਤੇ ਇਸੇ ਤਰ੍ਹਾਂ ਸੇਵਾਵਾਂ ਕਰ ਰਹੀ ਹੈ। ਤੇ ਭਾਈ ਸਾਹਿਬ ਉਹਨੂੰ ਇਹ ਕੰਮ ਕਰਨ ਤੋਂ ਰੋਕ ਦਿੰਦੇ ਨੇ ਤੇ ਸਾਰੀ ਸੰਗਤ ਨੂੰ ਜਦੋਂ ਪਤਾ ਲੱਗਦਾ ਹੈ, ਸਾਰੀ ਸੰਗਤ ਉਹਨਾਂ ਨੂੰ ਬਹੁਤ ਸਤਿਕਾਰ ਦਿੰਦੀ ਹੈ, ਸਾਰੀ ਸੰਗਤ ਸਤਿਕਾਰ ਦਿੰਦੀ ਹੈ ਤੇ ਇਹ ਕਾਰਜ ਕਰਨ ਤੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ। ਕਿਉਂ ਰੋਕਿਆ ਜਾਂਦਾ ਹੈ? ਇਸ ਕਰਕੇ ਕਿਉਂਕਿ ਤੁਹਾਡੇ ਪਰਿਵਾਰ ਦਾ ਪਹਿਲਾਂ ਹੀ ਕੌਮ ਜਿਹੜਾ ਹੈ ਬਹੁਤ ਵੱਡਾ ਅਹਿਸਾਨ ਮੰਨਦੀ ਹੈ ਤੇ ਤੁਸੀਂ ਬਹੁਤ ਵੱਡੇ ਅਜਿਹੇ ਕਾਰਜ ਕੀਤੇ ਨੇ, ਤੁਸੀਂ ਬਹੁਤ ਜ਼ਿਆਦਾ ਵੱਡੀਆਂ ਸੇਵਾਵਾਂ ਕੀਤੀਆਂ ਨੇ, ਤੁਸੀਂ ਇਹ ਸਾਰਾ ਪੈਸਾ ਅਜਿਹੇ ਕਾਰਜਾਂ ਤੇ ਲਾਓ ਜਿੱਥੇ ਕਿ ਬਹੁਤ ਜ਼ਿਆਦਾ ਲੋੜ ਹੈ। ਤੁਸੀਂ ਇਹ ਦੀਵਾਨ Todar Mal ਦੀ ਹਵੇਲੀ ਨੂੰ, ਆਪਣੇ ਵਾਰਸਾਂ ਦੀ ਹਵੇਲੀ ਨੂੰ ਸਾਂਭਣ ਤੇ ਇਹ ਪੈਸਾ ਲਾ ਦਿਓ, ਜਾਂ ਕੋਈ ਐਸਾ ਪਰਿਵਾਰ ਤੁਹਾਨੂੰ ਦਿਖਦਾ ਜਿਹਨੂੰ ਸਭ ਤੋਂ ਵੱਧ ਲੋੜ ਹੈ, ਉਸ ਪਰਿਵਾਰ ਦਾ ਕੋਈ ਘਰ ਪਵਾ ਦਿਓ, ਕਿਸੇ ਗਰੀਬ ਦੀ ਧੀ ਦਾ ਵਿਆਹ ਕਰ ਦਿਓ ਤੇ ਅਰਦਾਸ ਜ਼ਰੂਰ ਕਰਾਓ। ਤੇ ਸਾਧ ਸੰਗਤ, ਇਹ ਸਾਰਾ ਪੈਸਾ ਇਸ ਕਰਕੇ ਉਹ ਸੰਗਤ ਨੇ ਉੱਥੋਂ ਰੋਕਿਆ, ਸਾਰੀ ਸੰਗਤ ਨੇ ਇਸ ਕਰਕੇ ਉਹਨਾਂ ਨੂੰ ਬਹੁਤ ਸਤਿਕਾਰ ਦਿੱਤਾ, ਮਾਣ ਦਿੱਤਾ। ਇਹ ਹੈ ਪਿਆਰ। ਜਦੋਂ ਕਿ ਅਕਬਰ ਪਹੁੰਚਿਆ ਸੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਰਬਾਰ ਦੇ ਵਿੱਚ, ਉਹ ਗੱਲ ਅਲੱਗ ਹੈ। ਕਈ ਹੁਣ ਇੱਥੇ ਸਵਾਲ ਉਠਾਉਂਦੇ ਆ ਕਿ ਜਦੋਂ ਅਕਬਰ ਪਹੁੰਚਿਆ, ਉਹਨੇ ਪ੍ਰਸ਼ਾਦਾ ਛਕਿਆ ਪੰਗਤ ਦੇ ਵਿੱਚ ਬਹਿ ਕੇ ਤੇ ਸਤਿਗੁਰੂ ਮਹਾਰਾਜ ਨੂੰ ਕਹਿੰਦਾ, ਸਤਿਗੁਰੂ ਦੱਸੋ ਕਿੰਨੀਆਂ ਜਗੀਰਾਂ, ਕਿੰਨੀਆਂ ਜ਼ਮੀਨਾਂ ਆਪ ਜੀ ਦੇ ਨਾਮ ਲਵਾ ਦਿਆਂ, ਗੁਰੂ ਘਰ ਦੇ ਨਾਮ ਲਵਾ ਦਿਆਂ। ਤੇ ਉੱਥੇ ਉਹਦੇ ਸ਼ਬਦਾਂ ਦੇ ਵਿੱਚ ਹੰਕਾਰ ਸੀ। ਸਤਿਗੁਰੂ ਮਹਾਰਾਜ ਨੇ ਉਹਨੂੰ ਰੋਕ ਦਿੱਤਾ। ਸਤਿਗੁਰੂ ਮਹਾਰਾਜ ਉਹਨੂੰ ਕਹਿਣ ਲੱਗੇ, ਨਹੀਂ ਭਾਈ, ਅਸੀਂ ਅੱਜ ਤੁਹਾਡੇ ਤੋਂ ਲੈ ਲਵਾਂਗੇ, ਕੱਲ੍ਹ ਨੂੰ ਤੁਹਾਡੀਆਂ ਆਉਣ ਵਾਲੀਆਂ ਪੁਸ਼ਤਾਂ ਇੱਥੇ ਆਪਣਾ ਹੱਕ ਜਮਾਉਣਗੀਆਂ, ਕਹਿਣਗੀਆਂ ਇਹ ਸਾਰਾ ਕੁਝ ਸਾਡਾ ਦਿੱਤਾ ਹੋਇਆ ਹੈ, ਇਹ ਸੰਗਤ ਦੇ ਲੰਗਰ, ਸੰਗਤ ਦਾ ਪੈਸਾ, ਇੱਕ ਇੱਕ ਪੈਸੇ ਨਾਲ ਸਾਰਾ ਕੁਝ ਚੱਲਦਾ, ਇੱਕ ਇੱਕ ਪੈਸੇ ਨਾਲ ਇਮਾਰਤਾਂ ਬਣਦੀਆਂ ਨੇ ਭਾਈ, ਇਹ ਸਾਰਾ ਕੁਝ ਸੰਗਤ ਦਾ, ਇੱਥੇ ਸਾਡਾ ਵੀ ਕੁਝ ਨਹੀਂ ਹੈ, ਅਸੀਂ ਵੀ ਰਹੀਏ ਭਾਵੇਂ ਨਾ ਰਹੀਏ, ਇਹ ਸਾਰਾ ਕੁਝ ਗੁਰੂ ਨਾਨਕ ਦਾ ਹੈ, ਉਸ ਅਕਾਲ ਪੁਰਖ ਦਾ ਹੈ। ਅਸੀਂ ਇੱਕ ਬੰਦੇ ਤੋਂ ਸੇਵਾ ਨਹੀਂ ਲੈਣੀ, ਇਹ ਸਾਰੀ ਸਮੁੱਚੀ ਸੰਗਤ ਮਿਲ ਕੇ ਸੇਵਾ ਕਰੇਗੀ। ਉਹ ਹੰਕਾਰ ਸੀ, ਪਰ ਇੱਥੇ ਜਿਹੜੀ ਭਾਵਨਾ ਹੈ ਉਹ ਪਿਆਰ ਦੀ ਭਾਵਨਾ ਹੈ। ਸੰਗਤ ਨੇ ਉਹਨਾਂ ਨੂੰ ਪੂਰਾ ਸਤਿਕਾਰ ਦਿੱਤਾ, ਸੰਗਤ ਨੇ ਉਹਨਾਂ ਦਾ ਪੂਰੀ ਆਓ ਭਗਤ ਕੀਤੀ ਤੇ ਸੰਗਤ ਨੇ ਉਹਨਾਂ ਨੂੰ ਉਹ ਸਤਿਕਾਰ ਦਿੱਤਾ, ਉਹ ਸਤਿਕਾਰ ਦਿੱਤਾ ਜਿਸ ਸਤਿਕਾਰ ਦੇ ਉਹ ਵਾਕਈ ਕਾਬਲੇ ਤਾਰੀਫ ਜਿਹੜੇ ਸੀ, ਉਹ ਲਾਇਕ ਸੀ। ਸੰਗਤ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਸਤਿਕਾਰ ਦਿੱਤਾ ਤੇ ਸੰਗਤ ਨੇ ਉਹਨਾਂ ਨੂੰ ਇੰਨਾ ਪਿਆਰ ਵੀ ਦਿੱਤਾ, ਮਾਣ ਸਤਿਕਾਰ ਵੀ ਦਿੱਤਾ ਤੇ ਉਹਨਾਂ ਦੀ ਅਰਦਾਸ ਵੀ ਹੋਈ ਤੇ ਸਾਧ ਸੰਗਤ ਉਹਨਾਂ ਗਰੀਬ ਲੋੜਵੰਦ ਪਰਿਵਾਰਾਂ ਦੇ ਵਿੱਚ ਪੈਸਾ ਵੀ ਵੰਡਿਆ ਗਿਆ, ਜਿੰਨੀ ਜਿੰਨੀ ਲੋੜ ਸੀ ਉਹਨਾਂ ਸਾਰੀਆਂ ਸੰਗਤਾਂ ਨੂੰ ਪੈਸਾ ਦਿੱਤਾ ਗਿਆ ਤੇ ਇਸ ਤਰ੍ਹਾਂ ਸੰਗਤ ਨੇ ਉਹਨਾਂ ਦਾ ਸਤਿਕਾਰ ਕੀਤਾ। ਤੋ ਕਈ ਲੋਕ ਕਹਿੰਦੇ ਆ ਜੀ ਉੱਥੇ ਇੰਜ ਹੋਇਆ ਜੀ, Fatehgarh Sahib ਆਹ ਹੋਇਆ ਆ, ਇਹ ਕੋਈ ਗੱਲ ਨਹੀਂ ਹੋਈ। ਤੋ ਕਈ ਲੋਕ ਜਿਹੜੇ ਨੇ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਵੀਡੀਓ ਵਾਇਰਲ ਕਰਦੇ ਨੇ, ਉਹਨਾਂ ਚੀਜ਼ਾਂ ਤੋਂ ਸਾਨੂੰ ਬਚ ਕੇ ਚੱਲਣ ਦੀ ਲੋੜ ਹੈ। ਤੋ ਆਪਾਂ ਨਿਰਪੱਖ ਹੋ ਕੇ ਇੱਕ ਸੋਚ ਨਾ ਸੋਚੀਏ, ਆਪਾਂ ਦੋ ਸਿੱਕੇ ਦੇ ਦੋ ਪਹਿਲੂ ਨੇ, ਆਪਾਂ ਦੋ ਸੋਚਾਂ ਜ਼ਰੂਰ ਰੱਖੀਏ ਕਿ ਇੱਕ ਸਹੀ ਵੀ ਹੋ ਸਕਦੀ ਹੈ, ਇੱਕ ਗਲਤ ਵੀ ਹੋ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।